ਬਹੁਤ ਔਖਾ ਇੱਕ ਚੰਗਾ ਗ੍ਰੰਥੀ ਮਿਲਦਾ ਜੀ, ਬਹੁਤ ਔਖਾ, ਜਿਹੜਾ ਜੋੜ ਦਵੇ, ਜਿਹੜਾ ਗੁਰੂ ਦੀ ਗੱਲ ਕਰੇ। ਨਹੀਂ ਅੱਜ ਕੱਲ੍ਹ ਤੇ ਹਰੇਕ ਸਿਰ ਝੁਕਾ ਕੇ ਤਾਂ ਜਦੋਂ ਮਰਜ਼ੀ ਰਹਿ ਲਓ। ਜਿਹੜਾ ਗੁਰੂ ਦੀ ਗੱਲ ਡੰਕੇ ਦੀ ਚੋਟ ਤੇ ਕਰੇ ਉਹ ਤੁਹਾਨੂੰ ਕੋਈ ਕੋਈ ਮਿਲੇਗਾ, ਤੇ ਜਿੰਨੀਆਂ ਮਿੱਠੀਆਂ ਗੱਲਾਂ ਕਰਨਗੇ ਤੁਹਾਨੂੰ ਓਨਾ ਲੈ ਕੇ ਡੁੱਬ ਜਾਣਗੇ। ਜਿਹੜਾ ਕੋਰੀ ਕਰਾਰੀ ਗੱਲ ਕਰਕੇ ਸੁਣਾਉਣ ਵੀ ਬਾਬਾ ਨਾਨਕ ਨੂੰ ਮਿਲਣਾ, ਬਾਬਾ ਨਾਨਕ ਤਾਂ ਇਹੋ ਜਿਹਾ ਫਿਰ। ਉਹਨਾਂ ਤਾਂ ਪਹਿਲਾਂ ਕਿਹਾ, ਜਿਉ ਤਿਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਮੇਰੀ ਗਲੀ ਤੁਰਨਾ ਤੇ ਸੀਸ ਹੱਥ ਤੇ ਧਰ ਕੇ ਤੁਰੀਂ ਪਿਆਰਿਆ, ਇਹ ਸੌਖਾ ਨਹੀਂ ਹੈ, ਨਹੀਂ ਹੈ ਤਾਂ ਵਾਪਸ ਮੁੜ ਜਾ। ਜਮਾ ਕੋਰਾ ਕਰਾਰਾ ਕਿਹਾ ਜੀ, ਕੋਈ ਹਿਸਾਬ ਕਿਤਾਬ ਰੱਖੀ ਨਹੀਂ ਹੈ, ਵਿੱਚ ਵਿਚਾਲੇ ਵਾਲੀ ਗੱਲ ਨਹੀਂ ਰੱਖੀ। ਇਸ ਕਰਕੇ ਚੰਗਾ ਗ੍ਰੰਥੀ ਮਿਲਣਾ ਬਹੁਤ ਔਖਾ ਹੈ, ਜਿੱਥੇ ਮਿਲਦਾ ਹੈ ਉਹਦੀ ਕਦਰ ਕਰੋ, ਕਿਉਂਕਿ ਕੋਈ ਸੰਤ ਆ ਜੇ, ਹੁਣ ਤੁਹਾਡੇ ਇਹ ਸਮਾਗਮ ਚੱਲ ਰਿਹਾ, ਬਹੁਤ ਸੰਤ ਮਹਾਂਪੁਰਖ ਹਾਜ਼ਰੀਆਂ ਲਵਾ ਕੇ ਬਹੁਤ ਨੇ ਆਉਣਾ, ਕਿਉਂਕਿ ਲੰਮਾ ਪ੍ਰੋਗਰਾਮ ਹੈ ਤੇ ਬਹੁਤ ਨੇ ਸੰਤਾਂ ਮਹਾਂਪੁਰਖਾਂ ਨੇ ਆਉਣਾ, ਸਤਿਕਾਰ ਹੈ ਸਭ ਦਾ। ਪਰ ਮੈਂ ਇੱਕ ਗੱਲ ਕਹਿ ਦਿਆਂਗਾ, ਮੈਂ ਖੁਦ ਗ੍ਰੰਥੀ ਦੀ ਡਿਊਟੀ ਵੀ ਨਿਭਾਉਣਾ, ਤੁਹਾਡੇ ਗ੍ਰੰਥੀ ਨਾਲੋਂ ਵੱਧ ਕੇ ਕੁਛ ਨਹੀਂ, ਤੁਹਾਡੇ ਲਈ ਉਹੀ ਸੰਤ ਹੈ। ਕਿਉਂ? ਕਿਉਂਕਿ ਉਹਨੇ ਸਵੇਰੇ ਉੱਠ ਕੇ ਪਹਿਲਾਂ ਅਰਦਾਸ ਤੁਹਾਡੇ ਲਈ ਕਰਨੀ ਹੈ, ਮਹਾਰਾਜ ਨਗਰ ਦੀ ਸੁੱਖ ਵਰਤਾਈ। ਕੋਈ ਬਾਬਾ ਕਰੂਗਾ? ਮੈਂ ਇੱਥੇ ਕੀਰਤਨ ਕਰਕੇ ਚੱਲ ਜਾਣਾ, ਤੁਹਾਡੇ ਭਾ ਦਾ ਮੈਂ ਬਾਬਾ, ਪਰ ਤੁਹਾਡੇ ਲਈ ਦੋ ਟਾਈਮ ਦੀ ਅਰਦਾਸ ਤੁਹਾਡੇ ਗ੍ਰੰਥੀ ਨੇ ਕਰਨੀ ਹੈ। ਅਸੀਂ ਸੁੱਤੇ ਪਏ ਹੋਈਏ, ਅਸੀਂ ਆਪਣੇ ਕੰਮ ਤੇ ਹੋਈਏ, ਅਸੀਂ ਬਾਹਰ ਗਏ ਹੋਈਏ, ਪਰ ਸਾਡੇ ਪਰਿਵਾਰਾਂ ਲਈ ਸੁੱਖ ਕੌਣ ਮੰਗਦਾ? ਸਾਡਾ ਗ੍ਰੰਥੀ। ਉਹ ਸਾਡੇ ਪਰਿਵਾਰਾਂ ਲਈ ਦੋਨੋਂ ਟਾਈਮ ਗੁਰੂ ਅੱਗੇ ਤਰਲੇ ਕਰਦਾ ਹੈ, ਅਰਜ਼ੋਈਆਂ ਕਰਦਾ ਹੈ, ਮੇਰੇ ਦਾਤਾ ਜੀ ਨਗਰ 'ਚ ਸੁੱਖ ਵਰਤਾਈ, ਸਭ ਨੂੰ ਸੁੱਖ ਦਈ, ਸੁੱਖ ਸ਼ਾਂਤੀ ਵਰਤਾਈ, ਫਸਲਬਾੜੀ 'ਚ ਵਾਧੇ ਬਖਸ਼ੀ, ਬੱਚਿਆਂ ਨੂੰ ਵਿੱਦਿਆ ਦੇ ਦਾਨ ਦਈ, ਸਭ ਨੂੰ ਤੰਦਰੁਸਤੀਆਂ ਦਈ। ਕਿਹਦੇ ਲਈ ਅਰਦਾਸ ਕਰੀ ਜਾਂਦਾ? ਹੁਣ ਜਿਹੜਾ ਤੁਹਾਡੇ ਲਈ ਅਰਦਾਸ ਕਰੀ ਜਾਂਦਾ, ਤੁਹਾਡੇ ਵਾਸਤੇ ਤਾਂ ਉਹੀ ਸੰਤ ਹੈ ਜੀ। ਜਿੰਨਾ ਉਹਦਾ ਸਤਿਕਾਰ ਕਰ ਲਈਏ ਓਨਾ ਥੋੜਾ। ਬਾਬੇ ਬੁੱਢੇ ਦੀ ਜਗ੍ਹਾ ਹੈ, ਤੇ ਬਾਬਾ ਬੁੱਢਾ ਕੌਣ ਹੈ? ਬਾਬਾ ਬੁੱਢਾ ਗੁਰੂ ਨਾਨਕ ਦੀ ਜਿੰਦ ਜਾਨ ਹੈ, ਕੋਈ ਆਮ ਨਹੀਂ। ਉਹਨਾਂ ਦੀ ਪਦਵੀ ਤੇ ਬੈਠਿਆ ਹੋਇਆ ਸਤਿਕਾਰਕ, ਬਹੁਤ ਵੱਡੀ ਤੇ ਸਤਿਕਾਰਕ ਜਗ੍ਹਾ ਹੈ। ਅੱਜ ਪਤਾ ਕੀ ਹੋਇਆ ਹੋਇਆ? ਅਸੀਂ ਨੇ ਜੇ ਗ੍ਰੰਥੀਆਂ ਦੀਆਂ ਕਦਰਾਂ ਘਟਾਤੀਆਂ ਨਾ, ਤਾਂ ਹੀ ਦੂਜਾ ਲਾਣਾ ਵੇਖ ਲਓ, ਅਗਲਾ ਸਾਡੇ ਸਿਰ ਤੇ ਆ ਕੇ ਚੜ ਗਿਆ। ਕਿਧਰੇ ਸਾਡੇ ਗ੍ਰੰਥੀਆਂ ਦੀ ਅਸੀਂ ਨੇ ਸਤਿਕਾਰ ਕਰਿਆ ਹੁੰਦਾ, ਉਹਨਾਂ ਦੀ ਬਣਦੀ ਸੇਵਾ ਉਹਨਾਂ ਨੂੰ ਦਿੱਤੀ ਹੁੰਦੀ, ਉਹ ਗੱਡ ਕੇ ਕਰਦੇ ਪ੍ਰਚਾਰ, ਤਾਂ ਕਿਉਂ ਨਾ ਸੰਗਤ ਜੁੜਦੀ ਬਈ, ਕਿਉਂ ਨਾ ਕੋਈ ਅੰਮ੍ਰਿਤ ਛਕਦਾ।
ਕਿਉਂ ਨਾ ਕੋਈ ਗੁਰੂ ਕੇ ਦਵਾਰ ਆਉਂਦਾ, ਅਗਲੇ ਜੁੜਦੇ, ਟੁੱਟੇ ਤਾਂ ਨੇ, ਪ੍ਰਚਾਰ ਹੈ ਨਹੀਂ। ਪ੍ਰਚਾਰ ਦੀ ਕਮੀ ਕਰਕੇ ਹੀ ਟੁੱਟੇ ਨੇ ਨਾ। ਜੇ ਸਾਨੂੰ ਪਤਾ ਲੱਗੇ ਸਾਡਾ ਗੁਰੂ ਇਹੋ ਜਿਹਾ, ਤੇ ਟੁੱਟੇ ਕੋਈ ਕਿਉਂ? ਇਸ ਕਰਕੇ ਜ਼ਰੂਰੀ ਹੈ ਜੀ, ਸਤਿਕਾਰ ਕਰੋ ਆਪਣੇ ਗ੍ਰੰਥੀ ਦਾ। ਉਹਨਾਂ ਦਾ ਜਿੰਨਾ ਮਾਣ ਸਨਮਾਨ ਕਰ ਸਕੋ, ਜਿੰਨਾ ਸਤਿਕਾਰ ਦੇ ਸਕੋ, ਓਨਾ ਬਹੁਤ ਵੱਡੀ ਸ਼ਖਸੀਅਤ ਦਾ ਨਾਮ ਹੈ, ਕੋਈ ਆਮ ਨਹੀਂ, ਅਸੀਂ ਆਮ ਨਾ ਸਮਝੀਏ। ਉਹ ਦੋ ਟਾਈਮ ਗੁਰੂ ਕੇ ਦਰਸ਼ਨ ਕਰਦਾ ਹੈ, ਗੁਰੂ ਦਾ ਵਾਕ ਲੈਂਦਾ ਹੈ, ਗੁਰੂ ਅੱਗੇ ਤਰਲੇ ਮਿੰਨਤਾਂ ਕਰਦਾ, ਬੇਨਤੀਆਂ ਕਰਦਾ, ਮਹਾਰਾਜ ਸਭ ਨੂੰ ਸੁੱਖ ਦਈਂ। ਤੁਸੀਂ ਵੀ ਉਹਦੇ ਭਲੇ ਲਈ ਅਰਦਾਸ ਕਰਿਆ ਕਰੋ, ਜਦੋਂ ਲੋੜ ਪਵੇ ਤੇ ਨਾਲ ਖੜੋ। ਉਹਦੇ ਭਲੇ ਲਈ ਤੁਸੀਂ ਵੀ ਜ਼ਰੂਰ ਅਰਦਾਸ ਕਰਿਆ ਕਰੋ।